ਸਤਿ ਸ਼੍ਰੀ ਅਕਾਲ ਜੀ। ਆ ਜਿਹੜੀ ਸਕਰੀਨ ਤੇ ਕੱਟੀ ਦਿਸੀ ਜਾਂਦੀ ਹੈ, ਇਹ ਰਤਨ ਦਾ ਪਹਿਲਾ ਬੱਚਾ ਆਇਆ ਜੀ ਪਿੰਦੀ ਸਿੱਧੂ ਦੇ ਫਾਰਮ ਤੇ। ਇਹ ਬਾਈ ਸ਼ਮਿੰਦਰ ਕੋਲੇ ਦੁੱਧ ਪੀਣ ਵਾਸਤੇ ਝੋਟੀ ਲੈ ਕੇ ਜਾਂਦੀ ਹੈ ਘਰੇ ਇੱਥੇ, ਜਿੱਥੇ ਪਿੰਦੀ ਬਾਈ ਦਾ ਪਹਿਲਾਂ ਫਾਰਮ ਸੀਗਾ, ਉੱਥੇ ਹੈ ਜੀ ਕੱਟੀ ਆਪਣੀ। ਰਤਨ ਦੀ ਹੈ ਜੀ, ਪਹਿਲੀ ਕੱਟੀ ਆਈ ਹੈ। ਦੇਖੋ ਓਏ, ਆ ਜਾ ਪੁੱਤ। ਦੇਖੋ ਜੀ, ਜੈਡ ਬਲੈਕ ਹੈ ਜੀ। ਪੂਛ ਤੇ ਵੀ ਵਾਲ ਹੈ ਨਹੀਂ ਕੋਈ ਵੀ ਚਿੱਟਾ। ਦੇਖੋ, ਲਓ ਜੀ। ਕਿੰਨੇ ਚਿਰ ਦੀ ਹੋ ਗਈ ਬਾਈ? ਅੱਛਾ, 1.5 ਮਹੀਨੇ ਦੀ ਹੋ ਗਈ ਕੱਟੀ। ਅੱਛਾ, 1.5 ਮਹੀਨੇ ਦੀ ਕੱਟੀ ਹੋ ਗਈ ਜੀ ਇਹ। ਇੱਕ ਇਹਦੀ ਮਾਂ ਨੇ ਦੁੱਧ ਨਹੀਂ ਚੁੰਘਾਇਆ ਇਹਨੂੰ, ਹਨਾ? ਹਾਂ, ਮਾਂ ਨੇ ਦੁੱਧ ਵੀ ਨਹੀਂ ਚੁੰਘਾਇਆ ਇਹਨੂੰ ਤੇ ਸੋਹਣੀ ਹੈ। ਤੁਹਾਨੂੰ ਮੈਂ ਇਹਦੀ ਮਾਂ ਵੀ ਦਿਖਾਉਣਾ। ਹਾਂ, ਇੱਥੇ ਨਾ ਉੱਥੇ ਭਈਏ ਭੂਈਏ ਸਾਂਭਦੇ ਸੀਗੇ, ਇੱਥੇ ਬਾਈ ਕੋਲੇ ਆ ਕੇ ਸੂ ਕੇ ਥੋੜੀ ਪ੍ਰੋਬਲਮ, ਮੰਨ ਨਹੀਂ ਜਾਂਦਾ ਪਸ਼ੂ। ਤੇ ਇਹਦੀ ਪੂਛ ਦੇ ਦੇਖੋ ਵਾਲ ਚਿੱਟੇ ਆ, ਜਿਹੜੀ ਕੱਟੀ ਆਈ ਹੈ ਉਹਦੇ ਬਿਲਕੁਲ ਬਲੈਕ ਹੈ ਪੂਛ। ਦੁੱਧ ਇਹ ਵਧੀਆ ਦਿੰਦੀ ਹੈ ਨਾ, ਦੁੱਧ ਵਧੀਆ ਦੇਈ ਜਾਂਦੀ ਹੈ, ਪਰ ਇਹਨੇ ਬੱਚਾ ਨਹੀਂ ਝੱਲਿਆ ਹੈਗਾ ਐਤਕੀ। ਉਹ ਮਾੜੀ ਮੋਟੀ ਹੁੰਦੀ ਹੈ, ਉਹ ਮੰਨ ਜਾਂਦਾ ਪਸ਼ੂ। ਉਹ ਫਾਰਮ ਤੋਂ ਉੱਥੋਂ ਇੱਥੇ ਆ ਕੇ ਸੂਈ ਸੀਗੀ, ਉਸ ਫਾਰਮ ਤੋਂ, ਖੇਤ ਵਾਲੇ ਤੋਂ, ਤਾਂ ਕਰਕੇ। ਤੇ ਤੁਹਾਨੂੰ ਕੱਟੀ ਫੇਰ ਦਿਖਾ ਦਿੰਦਾ ਮੈਂ। ਬਹੁਤ ਸੋਹਣੀ ਕੱਟੀ ਹੈ ਜੀ। ਪਹਿਲਾ ਬੱਚਾ ਆਇਆ ਆਪਣੇ ਰਤਨ ਦਾ।
ਅੱਖ ਕੀ ਸੋਹਣੀ।
ਹਾਂ, ਅੱਖ ਬਹੁਤ ਸੋਹਣੀ ਹੈ ਮਾਸੀ, ਹਾਂ। ਮੋਟੀ ਮੋਟੀ ਹੈ ਨਾ, ਹਾਂ।
ਕੱਦ ਕਿੱਡਾ ਦਾ।
ਕੱਦ ਕੁੱਦ ਬਹੁਤ ਵਧੀਆ ਆਇਆ, ਸੋਹਣਾ ਬੱਚਾ ਆਇਆ ਯਾਨੀ ਕਿ ਕੁੱਲ ਮਿਲਾ ਕੇ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਲੈ ਪੁੱਤ ਓਏ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰੇ ਭਰਾਵਾਂ ਦਾ।